ਸਸਿਕਲ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਜਾਣਕਾਰੀ ਹੈ ਵੀ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਅਨੁਸਾਰ ਹਰੇਕ ਜ਼ਿਲ੍ਹੇ ਦੇ ਵਿੱਚ ਹਰੇਕ ਪ੍ਰਾਂਤ ਦੇ ਵਿੱਚ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਲਗਾਈ ਜਾਂਦੀ ਹੈ ਇਸ ਵਾਰ 14 9 ਨੂੰ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਡਿਸਟ੍ਰਿਕਟ ਕੋਰਟ ਬਠਿੰਡਾ ਵਿੱਚ ਵੀ ਲਗਾਈ ਜਾ ਰਹੀ ਹੈ ਔਰ ਜਿਸ ਦੇ ਵਿੱਚ ਅਸੀਂ ਸਾਰੇ ਕੇਸਿ ਸਿਵਲ ਕ੍ਰਿਮੀਨਲ ਰੈਵਨੂ ਨਾਲ ਰਿਲੇਟਡ ਟੈਕਸ ਨਾਲ ਰਿਲੇਟਡ ਜਾ ਸਾਡੇ ਚੈੱਕਪੌਂਸ ਸੀ ਕੇਸਿਸ ਨੇ ਮੈਟ੍ਰਿਮੋਨিয়াল ਕੇਸਿਸ ਨੇ ਇਹਨਾਂ ਦੀ ਸਾਰਿਆਂ ਦੀ ਅਸੀਂ ਇੱਕ ਲਿਸਟ ਕੀਤੀ ਹੈ ਔਰ ਕਾਫੀ ਕੇਸਿਸ ਜਿਹੜੇ ਸਾਡੇ ਕੋਲ ਅਜ ਤੱਕ ਰਜਿਸਟਰ ਹੋ ਚੁੱਕੇ ਨੇ ਜੋ ਕਿ ਅਸੀਂ ਲੋਕ ਅਦਾਲਤ ਦੇ ਵਿੱਚ ਫੈਸਲਾ ਕਰਨਾ ਹੈ ਔਰ ਜੇ ਕੋਈ ਜੇ ਕਿਸੇ ਦਾ ਕੇਸ ਪੈਂਡਿੰਗ ਹੈ ਜਾਂ ਉਹ ਆਪਣਾ ਕੇਸ ਲੋਕ ਅਦਾਲਤ ਤੇ ਚਲਵਾਉਣਾ ਚਾਹੁੰਦਾ ਹੈ ਉਹ ਮਾਨਯੋਗ ਕੋਰਟ ਨੂੰ ਐਪਲੀਕੇਸ਼ਨ ਦੇ ਕੇ ਜਾਂ ਸਾਡੇ ਦਫ਼ਤਰ ਡੀਐਲਐਸਏ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਵਿੱਚ ਲਗਾ ਸਕਦਾ ਹੈ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਇਸ ਲੋਕ ਅਦਾਲਤ ਦੇ ਵਿੱਚ ਜੋ ਵੀ ਫੈਸਲੇ ਹੁੰਦੇ ਨੇ ਉਹ ਹਮੇਸ਼ਾ ਲਈ ਫਾਈਨਲ ਹੁੰਦੇ ਨੇ ਉਹਨਾਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ ਫਿਰ ਨਾਲ ਜਿੰਨਾ ਵੀ ਖਰਚਾ ਹੁੰਦਾ ਉਹ ਵੀ ਵਾਪਸ ਹੋ ਜਾਂਦਾ ਇਹ ਵੀ ਕੇਸ ਹੁੰਦੇ ਨੇ ਫਾਈਨਲ ਹੁੰਦੇ ਨੇ ਔਰ ਜਿਹੜਾ ਵੀ ਕੋਈ ਕੋਰਟ ਪਾਰਟੀ ਵੱਲੋਂ ਖਰਚਾ ਕੀਤਾ ਜਾਂਦਾ ਉਹ ਵੀ ਉਹਨਾਂ ਦਾ ਵਾਪਸ ਹੋ ਜਾਂਦਾ ਹੈ ਔਰ ਇਸ ਨਾਲ ਸਾਡੇ ਜਿਹੜੇ ਦੇਸ਼ ਦੇ ਵਿੱਚ ਬਹੁਤ ਲੰਬੇ ਦੇ ਕੇਸਿਸ ਪੈਂਡਿੰਗ ਪਏ ਨੇ ਉਹਨਾਂ ਨੂੰ ਵੀ ਖਤਮ ਕਰਨ ਦੀ ਸਾਡੀ ਜਿਹੜੀ ਹੈ ਇੱਕ ਮੁਹਿੰਮ ਉਹਨੂੰ ਵੀ ਬਲ ਮਿਲਦਾ ਹੈ ਸੋ ਸਾਰਿਆਂ ਨੂੰ ਹੀ ਮੇਰੇ ਵੱਲੋਂ ਰਿਕਵੈਸਟ ਹੈ ਕਿ ਜਿਨ੍ਹਾਂ ਦੇ ਕੇਸ ਕੋਰਟਾਂ 'ਚ ਪੈਂਡਿੰਗ ਨੇ ਜਾਂ ਜੇ ਕਿਸੇ ਨੇ ਕਿਸੇ ਕੋਰਟ ਚ ਕੇਸ ਕਰਨਾ ਹੈ ਔਰ ਉਹਨਾਂ ਨੂੰ ਲੱਗਦਾ ਹੈ ਵੀ ਸਾਡਾ ਜਿਹੜਾ ਹੈ ਪ੍ਰੀ ਲਿਟੀਗੇਸ਼ਨ ਤੇ ਵਿੱਚ ਕੇਸ ਜਿਹੜਾ ਲੱਗੇ ਕੇਸ ਖਤਮ ਹੋ ਸਕਦਾ ਹੈ ਉਹਨਾਂ ਨੂੰ ਵੀ ਮੈਂ ਰਿਕਵੈਸਟ ਕਰਾਂਗਾ ਵੀ ਉਹ ਆਪਣੀ ਆਪਣੇ ਐਪਲੀਕੇਸ਼ਨ ਦੇਣ ਤਾਂ ਕਿ ਇਸ ਨੂੰ ਉਹਨਾਂ ਦਾ ਕੇਸ ਪ੍ਰੋਸੈਸ ਕਰ ਸਕੀਏ ਆਉਣ ਵਾਲੀ 14 ਨਵੰਬਰ ਨੂੰ ਇਹ ਲੋਕ ਅਦਾਲਤ ਜਿਹੜੀ ਡਿਸਟ੍ਰਿਕਟ ਕੋਰਟ ਬਠਿੰਡਾ ਰਾਮਪੁਰਾ ਅਤੇ ਤਲਵੰਡੀ ਸਾਬੋ ਵਿੱਚ ਲਗਾਈ ਜਾਏਗੀ ਸੋ ਸਾਰਿਆਂ ਨੂੰ ਮੇਰੀ ਰਿਕਵੈਸਟ ਹੈ ਵੀ ਅਪ ਵੱਧ ਚੜ ਕੇ ਇਸ ਲੋਕ ਅਦਾਲਤ ਵਿੱਚ ਭਾਗ ਲੋ ਜਿਹੜੇ ਜਿਹੜੇ ਪਿੰਡਾਂ ਚ ਪੰਚਾਇਤਾਂ ਕਰਦੇ ਨੇ ਜਿਹੜੇ ਲੜਾਈਆਂ ਚ ਕਰਦੇ ਜਿੰਨਾਂ ਕਈ ਵਾਰੀ ਤਲਾਕ ਦੇ ਮਸਲੇ ਵੀ ਹੱਲ ਕਰਦੇ ਦੇਖੋ ਜਿਹੜੇ ਤਾਂ ਕੇਸ ਰਜਿਸਟਰਡ ਹੋ ਜਾਂਦੇ ਨੇ ਜੇ ਕੋਈ ਕੋਰਟ ਚ ਬਾਹਰ ਕੇਸ ਕਰ ਜਾਏਗਾ ਉਹਨਾਂ ਦੀ ਕੋਈ ਵੈਲਿਡਿਟੀ ਨਹੀਂ ਹੈ ਸੋ ਜੇ ਉਹਨਾਂ ਦੇ ਕੇਸ ਬਾਹਰ ਉਹਨਾਂ ਨੇ ਸੈਟਲ ਕਰ ਵੀ ਲਏ ਨੇ ਤਾਂ ਵੀ ਉਹ ਮਾਜੋਗ ਨੂੰ ਅਪਲੀਕੇਸ਼ਨ ਕੋਰਟ ਨੂੰ ਅਪਲੀਕੇਸ਼ਨ ਦੇ ਕੇ ਆਪਣੇ ਕੇਸ ਹਲਵਾਲਨ ਤਾਂ ਕਿ ਜੋ ਕੋਰਟ ਵੱਲੋਂ ਇੱਕ ਵਾਰ ਫੈਸਲਾ ਹੋ ਜਾਂਦਾ ਹੈ ਉਸ ਦੀ ਫਿਰ ਕੋਈ ਗਾਹ ਸੁਣਵਾਈ ਨਹੀਂ ਹੁੰਦੀ ਖਾਸ ਕਰਕੇ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਮੈਟ੍ਰੀਮੋਨিয়াল ਕੇਸਿਸ ਦੇ ਵਿੱਚ ਇੱਕ ਪਿੰਡਾਂ ਦੇ ਵਿੱਚ ਇੱਕ ਤਲਾਕ ਹੋ ਜਾਂਦਾ ਜਿਹਨੂੰ ਪੰਚਾਇਤੀ ਤਲਾਕ ਕਹਿੰਦੇ ਨੇ ਉਹਨਾਂ ਦੀ ਸਾਡੀ ਕੋਰਟਾਂ ਵਿੱਚ ਕੋਈ ਮਾਨਤਾ ਨਹੀਂ ਹੈ ਸੋ ਕਾਈਂਡਲੀ ਜੇ ਕੋਈ ਕਿਸੇ ਨੇ ਆਪਣਾ ਪੰਚਾਇਤ ਚ ਕੰਮ ਵੀ ਲਿਆ ਉਹ ਵੀ ਆਪਣਾ ਜਿਹੜਾ ਕੇਸ ਲਵਾ ਕੇ ਆਪਣਾ ਕੋਰਟ ਬਲੋ ਇੱਕ ਜਿਹੜੀ ਹੈ ਵੈਲਿਡਿਟੀ ਜਿਹੜੀ ਕਰਾ ਸਕਦਾ ਹੈ ਸੋ ਸਾਰਿਆਂ ਨੂੰ ਇਹ ਇਹੀ ਵਾਰ-ਵਾਰ ਕਹਿ ਰਹੇ ਆ ਅਸੀਂ ਵੀ ਕੋਈ ਵੀ ਕੋਰਟ ਤੋਂ ਬਾਹਰ ਜਿਹੜਾ ਕੇਸ ਹੁੰਦਾ ਉਹ ਤੁਹਾਡਾ ਆਪਣਾ ਨਿੱਜੀ ਹੁੰਦਾ ਉਹਦੀ ਕੋਈ ਵਿਲੇਰਬਿਲਿਟੀ ਨਹੀਂ ਹੈ ਪਰ ਜੇ ਕੋਰਟ ਰਹੀ ਕੋਈ ਫੈਸਲਾ ਹੁੰਦਾ ਤਾਂ ਉਹਦੀ ਜਿਹੜੀ ਪੂਰੀ ਮਾਨਤਾ ਹੈ ਇੱਕ ਇਹਦੀ ਭਾਈਚਾਰਕ ਸਾਂਝ ਵੀ ਜਿਹੜੀ ਕੇਸਾਂ ਚ ਬਣੀ ਰਹਿੰਦੀ ਹੈ ਕਿਉਂਕਿ ਜਿਹੜਾ ਬਾਕੀ ਫੈਸਲਿਆਂ ਚ ਕਈ ਵਾਰੀ ਇਹ ਜਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਹੜੇ ਇਹਨਾਂ ਦੇ ਲੋਕ ਅਦਾਲਤ ਚ ਫੈਸਲੇ ਹੁੰਦੇ ਨੇ ਇਹਨਾਂ ਨੇ ਪਾਰਟੀਆਂ ਨੇ ਆਪ ਹੀ ਆਪਣੇ ਵਾਸਤੇ ਫੈਸਲਾ ਕਰਨਾ ਹੁੰਦਾ ਸੋ ਜੋ ਵੀ ਪਾਰਟੀ ਲੋਕ ਅਦਾਲਤ ਰਹੀ ਜਾਂ ਆਪਣੇ ਮਨਮਟਾਬ ਦੂਰ ਕਰਦੀ ਹੈ ਕੰਪਰਮਾਈਜ਼ ਕਰਦੀ ਹੈ ਉਹਨਾਂ ਦੀ ਆਪ ਦੀ ਪਾਰਟੀ ਦਾ ਹੀ ਫੈਸਲਾ ਹੁੰਦਾ ਇਸ ਵਿੱਚ ਕਿਸੇ ਤੀਸਰੇ ਬੰਦੇ ਦਾ ਕੋਈ ਹੱਥ ਨਹੀਂ ਹੁੰਦਾ ਸੋ ਇਸ ਨਾਲ ਪਾਈਚਾਰਕ ਸਾਂਝ ਵੀ ਵਧਦੀ ਹੈ ਔਰ ਜਿਹੜੇ ਉਹਨਾਂ ਦੇ ਲੰਬੇ ਕੇਸ ਨੇ ਕਾਫੀ ਟਾਈਮ ਤੋਂ ਸਪੈਂਡਿੰਗ ਨੇ ਜਿਨ੍ਹਾਂ ਨੂੰ ਉਮੀਦ ਹੈ ਵੀ ਜਿਹੜੇ ਕਦੇ ਖਤਮ ਨਹੀਂ ਹੋ ਸਕਦੇ ਇਸ ਲੋਕਦਾਲ ਜਾਂ ਆਪਸੀ ਪਾਈਚਾਰੇ ਨਾਲ ਖਤਮ ਹੋ ਜਾਂਦੇ ਆ